ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਠੀਕ ਠਾਕ, ਬਹੁਤ ਵਧੀਆ, ਬਹੁਤ ਖੁਸ਼। ਉਮੀਦ ਕਰਦੀ ਹਾਂ ਤੁਸੀਂ ਵੀ ਆਪਣੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਤੁਹਾਡੇ ਘਰਾਂ ਦੇ ਵਿੱਚ ਖੁਸ਼ ਰੱਖੇ। ਮੌਜ ਕਰੋ, ਮਸਤੀ ਕਰੋ, ਜ਼ਿੰਦਗੀ ਨੂੰ ਜੀਣ ਆਏ, ਜ਼ਿੰਦਗੀ ਨੂੰ ਜੀ ਕੇ ਜਾਓ, ਰੱਜ ਕੇ ਜੀਓ। ਮੈਂ ਕਹਿੰਦੀ ਹਾਂ, ਹਰ ਦਿਨ ਐ ਸੋਚੋ ਵੀ ਪਤਾ ਨਹੀਂ ਕਿਹੜਾ ਦਿਨ ਆਖਰੀ ਹੋ ਜਾਵੇ। ਅੱਛਾ ਖਾਓ, ਅੱਛਾ ਪਾਓ, ਅੱਛਾ ਹੰਢਾਓ, ਜ਼ਿੰਦਗੀ ਨੂੰ ਜੀਓ, ਰੱਜ ਕੇ ਜੀਓ। ਆਪਣੇ ਆਪ ਨੂੰ ਐ ਸਮਝੋ ਵੀ ਮੈਂ ਇੱਕ ਬਹੁਤ ਬੜੀ ਹਸਤੀ ਹਾਂ। ਹੈਗੇ ਵੀ ਹਾਂ। ਮੇਰੇ ਵਰਗਾ ਤੁਹਾਡੇ ਵਰਗਾ ਕੋਈ ਹੋਰ ਹੈਗਾ? ਨਹੀਂ। ਜੋ ਪਰਮਾਤਮਾ ਨੇ ਇੱਕ ਫੇਸ ਹੈ ਨਾ, ਉਹਦੇ ਵਰਗਾ ਕੋਈ ਦੂਸਰਾ ਨਹੀਂ ਹੋਊਗਾ। ਹਾਂ, ਉਹਦੇ ਵਰਗਾ ਮਿਲਦਾ ਜੁਲਦਾ ਹੋਊਗਾ, ਪਰ ਉਹਦੇ ਵਰਗੀ ਦੂਸਰਾ ਦੁਨੀਆ ਤੇ ਮਿਲਣਾ ਬਹੁਤ ਮੁਸ਼ਕਿਲ ਹੈ। ਕਹਿੰਦੇ ਆ, ਮੈਂ ਸੁਣਿਆ ਕਿ ਇੱਕ ਫੇਸ ਦੇ ਸੱਤ ਲੋਕ ਇੱਕ ਧਰਤੀ ਤੇ ਪਾਏ ਜਾਂਦੇ ਆ, ਪਰ ਪੂਰੀ ਦੁਨੀਆ ਲੱਭੋਗੇ ਤਾਂ ਮਿਲੂਗਾ, ਤਾਂ ਹੀ ਮਿਲ ਸਕਦੇ ਆ। ਤੇ ਚਲੋ ਖੈਰ, ਆਪਾਂ ਇਹਨਾਂ ਗੱਲਾਂ ਨੂੰ ਨਹੀਂ ਕਰਦੇ ਹਾਂ। ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨ ਆਈ ਅੱਜ, ਉਹ ਗੱਲ ਮੇਰੀ ਹੈਗੀ ਹੈ ਪਤੀ ਪਤਨੀ ਦਾ ਰਿਸ਼ਤਾ, ਇੱਕ ਘਰ ਵਾਲਾ ਤੇ ਘਰ ਵਾਲੀ ਦਾ ਰਿਸ਼ਤਾ ਕਿੰਨਾ ਕੁ ਸੋਹਣਾ ਹੋਣਾ ਚਾਹੀਦਾ ਹੈ। ਮੈਂ ਅੱਜ ਦੂਸਰਿਆਂ ਦੀ ਗੱਲ ਨਹੀਂ ਕਰੂੰਗੀ ਤੁਹਾਡੇ ਨਾਲ, ਅੱਜ ਮੈਂ ਆਪਣੀ ਗੱਲ ਕਰੂੰਗੀ ਕਿ ਮੇਰਾ ਰਿਸ਼ਤਾ ਮੇਰੇ ਘਰ ਵਾਲੇ ਦੇ ਨਾਲ ਕਿਸ ਤਰ੍ਹਾਂ ਦਾ ਹੈਗਾ ਹੈ, ਉਹ ਗੱਲ ਕਰੂੰਗੀ ਤੁਹਾਡੇ ਨਾਲ। ਦੇਖੋ, ਮੇਰੇ ਵਿਆਹ ਨੂੰ 23 ਸਾਲ ਹੋ ਗਏ ਹੈ। ਅੱਜ ਤੱਕ ਇਸ ਰਿਸ਼ਤੇ ਦੇ ਵਿੱਚ ਸਾਡੀ ਕਦੇ ਇੰਨੀ ਕੋਈ ਖਾਸ ਵੀ ਕਿ ਬਹੁਤ ਜ਼ਿਆਦਾ ਕੋਈ ਲੜਾਈ ਹੋਈ ਹੋਵੇ, ਕਦੇ ਵੀ ਨਹੀਂ ਹੋਈ। ਹਾਂ, ਛੋਟੀ ਛੋਟੀ ਗੱਲਾਂ ਤੇ ਨਾਰਾਜ਼ਗੀਆਂ ਜ਼ਰੂਰ ਹੁੰਦੀ ਹੋਈ ਹੈ, ਹੁੰਦੀ ਰਹੀ ਹੈ, ਅੱਗੇ ਵੀ ਹੁੰਦੀ ਰਹੂੰਗੀਆਂ। ਇਸ ਤਰ੍ਹਾਂ ਦਾ ਕੋਈ ਰਿਸ਼ਤਾ ਨਹੀਂ ਹੈ ਜਿਸ ਰਿਸ਼ਤੇ ਦੇ ਵਿੱਚ ਕਦੇ ਵੀ ਛੋਟੀ ਛੋਟੀ ਗੱਲਾਂ ਤੇ ਵੀ ਨਾਰਾਜ਼ਗੀ ਨਾ ਹੋਵੇ। ਤੇ ਮੇਰੇ ਦਿਨ ਦੀ ਸ਼ੁਰੂਆਤ, ਮੈਂ ਸਵੇਰੇ 4, 4:30 ਵਜੇ ਉੱਠ ਜਾਂਦੀ ਹਾਂ ਤੇ ਉਸ ਟਾਈਮ ਉੱਠ ਕੇ ਆਪਾਂ ਨੇ ਨਹਾ ਧੋ ਕੇ, ਮੇਰੀ ਆਦਤ ਹੈ, ਮੈਂ ਗੁਰਦੁਆਰਾ ਸਾਹਿਬ ਜਾਣਾ, ਉੱਥੇ ਤੇ ਆ ਕੇ ਆਪਣਾ ਪਾਠ ਪੂਜਾ ਕਰਨੀ, ਆਪਣੀ ਜੋ ਜੋਤ ਬੱਤੀ ਹੈ ਉੱਥੇ ਉਹ ਕਰਨੀ। ਤੇ ਮੇਰਾ ਰਸੋਈ ਦਾ ਟਾਈਮ 6 ਕੁ ਵਜੇ ਹੈ। ਮੈਂ 6 ਵਜੇ ਰਸੋਈ 'ਚ ਜਾਣਾ, 6:30 ਵਜੇ ਅਸੀਂ ਦੋਨਾਂ ਨੇ ਚਾਹ ਪੀਣੀ।
ਅੱਜ ਤੱਕ ਕੋਈ ਉਹ ਇਸ ਤਰ੍ਹਾਂ ਦਾ ਦਿਨ ਹੋਊਗਾ ਜੇ ਮੈਂ ਉਹਨਾਂ ਨੂੰ ਠਾਲ ਕੇ ਨਹੀਂ ਲਿਆਈ। ਤੇ ਅਸੀਂ ਦੋਨਾਂ ਨੇ ਇਕੱਠੇ ਬੈਠ ਕੇ ਚਾਹ ਪੀਣੀ। ਮੈਂ ਪਹਿਲਾਂ ਚਾਹ ਬਣਾਉਂਗੀ, ਫਿਰ ਉਹਨਾਂ ਨੂੰ ਠਾਲਣ ਜਾਊਂਗੀ ਵੀ ਆ ਜਾਓ ਚਾਹ ਪੀ ਲਈਏ। ਫਿਰ ਉਹ ਚਾਹ ਦਾ ਜਿਹੜਾ ਟਾਈਮ ਹੁੰਦਾ ਹੈ ਨਾ ਸਾਡਾ, ਕਰੀਬ ਕਰੀਬ ਅੱਧੇ ਕੁ ਘੰਟੇ ਦੇ ਆਸ-ਪਾਸ, ਉਸ ਟਾਈਮ ਅਸੀਂ ਚਾਹ ਦੇ ਨਾਲ ਕੁਛ ਖਾਣਾ, ਮਤਲਬ ਕੋਈ ਬਿਸਕਿਟ ਹੋ ਗਿਆ ਜਾਂ ਕੋਈ ਰਸ ਹੋ ਗਿਆ ਜਾਂ ਕੁਛ, ਜਿਸ ਤਰ੍ਹਾਂ ਅੱਜ ਕੱਲ੍ਹ ਸਰਦੀ ਚੱਲ ਰਹੀ ਹੈ, ਕੋਈ ਪਿੰਨੀ ਓ ਸਹੀ ਥੋੜ੍ਹੀ ਬਹੁਤੀ, ਉਹ ਖਾ ਲੈਣੀ। ਤੇ ਚਾਹ ਥੋੜ੍ਹੀ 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 ਕਰਕੇ ਪੀਂਦੇ ਰਹਿਣਾ, ਕੁਛ ਕੁ ਗੱਲਾਂ ਕਰਨੀ ਵੀ ਅੱਜ ਦਿਨ ਦੇ ਵਿੱਚ ਆਪਾਂ ਨੇ ਕਿਤੇ ਜਾਣਾ ਆ ਜਾਂ ਫਿਰ ਕੋਈ ਕੰਮ ਕਰਨਾ ਹੈ। ਉਹ ਕੰਮ ਘਰ ਦਾ ਵੀ ਹੋ ਸਕਦਾ ਹੈ, ਬੱਚਿਆਂ ਦੇ ਨਾਲ ਜੁੜਿਆ ਵਾ ਵੀ ਹੋ ਸਕਦਾ ਹੈ। ਤੇ ਜੇ ਆਪਾਂ ਇਸ ਤਰ੍ਹਾਂ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਹਾਂ ਨਾ, ਦਿਨ ਬਹੁਤ ਸੋਹਣਾ ਨਿਕਲਦਾ ਹੈ, ਬਹੁਤ ਸੌਖਾ ਨਿਕਲਦਾ ਹੈ। ਹਾਂ, ਇੱਕ ਗੱਲ ਹੈਗੀ ਹੈ ਮੇਰੇ ਕੋਲ, ਜ਼ਰੂਰ ਤੁਹਾਨੂੰ ਦੱਸੂੰਗੀ, ਜੇ ਕਿਤੇ ਦੋਨਾਂ ਦੇ ਵਿੱਚ, ਭਾਵੇਂ ਸਰੀਰਕ ਤੰਗੀ ਇੱਕ ਔਰਤ ਨੂੰ ਹੈ, ਭਾਵੇਂ ਸਰੀਰਕ ਤੰਗੀ ਜਾਂ ਦੁੱਖ ਤਕਲੀਫ ਇੱਕ ਆਦਮੀ ਨੂੰ ਹੈ, ਕਦੇ ਵੀ ਇੱਕ ਦੂਸਰੇ ਨੂੰ ਇਸ ਤਰ੍ਹਾਂ ਫੀਲ ਨਾ ਕਰਾਓ ਕਿ ਤੂੰ ਮੇਰੇ ਤੇ ਬੋਝ ਹੈ ਜਾਂ ਮੈਨੂੰ ਤੇਰੇ ਤੇ ਕੋਈ ਦੁੱਖ ਤਕਲੀਫ ਹੈ। ਜੇ ਤੁਸੀਂ ਇਸ ਤਰ੍ਹਾਂ ਇੱਕ ਦੂਸਰੇ ਨੂੰ ਫੀਲ ਕਰਾਉਂਦੇ ਆ ਨਾ, ਉਸ ਚੀਜ਼ ਦਾ ਅੱਗੇ ਵਾਲਾ ਇਨਸਾਨ ਤੁਹਾਨੂੰ ਮੂੰਹ ਨਾਲ ਕੁਛ ਕਹੇ ਨਾ ਕਹੇ, ਉਹਦੇ ਅੰਦਰ ਕਿਆ ਕੁਛ ਚੱਲਦਾ ਹੁੰਦਾ ਹੈ, ਉਹ ਤੇ ਉਹੀ ਜਾਂ ਉਹਦਾ ਰੱਬ ਜਾਣਦਾ ਹੁੰਦਾ ਹੈ। ਦੇਖੋ, ਜਿਸ ਤਰ੍ਹਾਂ ਹੀ ਮੈਂ ਸਵੇਰੇ ਸਾਝਰੇ ਉੱਠ ਜਾਂਦੀ ਹਾਂ ਨਾ, ਤੇ ਮੈਂ ਆਪਣਾ 5-4 ਮਿੰਟ ਜੋ ਵੀ ਆਪਣਾ ਬੈੱਡ ਤੇ ਹੀ ਬੈਠ ਕੇ ਪੂਰੇ ਦਿਨ ਦਾ ਟਾਈਮ ਟੇਬਲ ਬਣਾਉਣਾ ਕਿ ਮੈਂ ਫਲਾਣੇ ਕੁ ਟਾਈਮ ਦੇ ਨਾਲ ਫਲਾਣਾ ਕੰਮ ਕਰ ਲੈਣਾ, ਫਲਾਣੇ ਕੁ ਟਾਈਮ ਦੇ ਵਿੱਚ ਉੱਥੇ ਘੁੰਮ ਫਿਰ ਆਉਣਾ ਹੈ ਜਾਂ ਫਿਰ ਕਿਤੇ ਮਾਰਕੀਟ ਜਾਣਾ ਹੈ, ਉਹ ਹੋ ਗਿਆ। ਤੇ ਮੇਰੇ ਹਸਬੈਂਡ ਨੂੰ, ਮੇਰੇ ਪਤੀ ਨੂੰ ਸਰੀਰਕ ਤੰਗੀ ਹੈਗੀ ਹੈ, ਉਹ ਸਰੀਰ ਤੇ ਥੋੜ੍ਹੇ ਜਿਹੇ ਪਰੇਸ਼ਾਨ ਹੈ, ਪਰ ਅੱਜ ਤੱਕ ਕਦੇ ਵੀ ਮੈਂ ਉਹਨਾਂ ਨੂੰ ਉਹ ਚੀਜ਼ ਯਾਦ ਨਹੀਂ ਕਰਵਾਉਂਦੀ ਕਿ ਤੁਸੀਂ ਇਸ ਤੇ ਤੰਗ ਹੈ, ਕਿ ਮੈਂ ਤੁਹਾਡਾ ਸਾਰਾ ਕੰਮ ਕਰਦੀ ਹਾਂ, ਕਿ ਮੈਨੂੰ ਤੁਹਾਡੇ ਦੀ ਕੋਈ ਤੰਗੀ ਹੈ ਜਾਂ ਤੁਹਾਡੇ ਤੇ ਕੋਈ ਭੀੜ ਹੈ ਜਾਂ ਤੁਹਾਡਾ ਕੋਈ ਦੁੱਖ ਹੈ। ਮੈਂ ਤੇ ਅੱਜ ਸਿਰਫ ਆਪਣੀ ਹੀ ਗੱਲ ਕਰਨੀ ਹੈ ਤੁਹਾਡੇ ਨਾਲ, ਆਪਣੇ ਬਾਰੇ ਹੀ ਦੱਸਣਾ ਤੁਹਾਨੂੰ। ਮੈਂ ਤੇ ਦੇਖੋ, ਜਦ ਉਹਨਾਂ ਦੀ ਲੱਤ ਦਾ ਆਪਰੇਸ਼ਨ ਹੋਇਆ ਨਾ, ਮੈਂ ਕਹਿੰਦੀ ਹਾਂ ਮੈਂ 22-23 ਦਿਨ PGI ਦੇ ਵਿੱਚ ਰਹਿ ਕੇ ਆਈ ਹਾਂ। ਕਦੇ ਵੀ ਮੈਂ ਉਸ ਰੱਬ ਦਾ ਬੰਦੇ ਦੀ ਅੱਖਾਂ ਦੇ ਵਿੱਚ ਹੰਝੂ ਨਹੀਂ ਆਉਣ ਦਿਆ। ਉਹਨੂੰ ਇੰਨਾ ਕੁ ਹੌਸਲਾ ਦਿਆ ਹੈ ਕਿ ਮੈਂ ਹੈਗੀ ਹਾਂ ਤੇਰੇ ਨਾਲ, ਕਦੇ ਵੀ ਕੁਛ ਨਹੀਂ ਹੋਣ ਦਿੰਦੀ। ਅਗਲਾ ਬੰਦਾ ਵੀ ਦੇਖੋ ਮੈਨੂੰ ਇੰਨੀ ਕੁ ਗੱਲ ਕਹਿ ਦਿੰਦਾ ਕਿ ਰਜਿੰਦਰ, ਜੇ ਤੂੰ ਹੈਗੀ ਹੈ ਨਾ, ਤਾਂ ਹੀ ਮੇਰੇ ਸਾਹ ਚੱਲਦੇ ਆ, ਤਾਂ ਹੀ ਮੇਰੀ ਧੜਕਣ ਚੱਲਦੀ ਹੈ, ਮੈਂ ਤੇਰੇ ਸਹਾਰੇ ਦੇ ਨਾਲ ਜਿੰਦਾ ਹਾਂ। ਦੇਖੋ, ਜਦ ਘਰ ਵਾਲਾ ਆਪਣੀ ਘਰ ਵਾਲੀ ਨੂੰ ਇੰਨੀ ਬੜੀ ਗੱਲ ਕਹਿ ਦਿੰਦਾ ਹੈ ਨਾ, ਔਰਤ ਨੂੰ ਉਸ ਆਦਮੀ ਦੇ ਕੋਲ ਤੇ ਕੁਛ ਨਹੀਂ ਚਾਹੀਦਾ ਹੁੰਦਾ ਕਿ ਉਹਨੂੰ ਮਹਿੰਗੇ ਚੀਜ਼ਾਂ ਦੀ ਲੋੜ ਹੈ ਜਾਂ ਮਹਿੰਗੇ ਮਹਿੰਗੇ ਤੋਹਫਿਆਂ ਦੀ ਲੋੜ ਹੈ ਜਾਂ ਸੋਨੇ ਝੋਨੇ ਦੀ ਲੋੜ ਹੈ। ਇੱਕ ਔਰਤ ਨੂੰ ਨਾ ਆਪਣੇ ਘਰ ਵਾਲੇ ਦੇ ਕੋਲ ਤੇ ਥੋੜ੍ਹੀ ਜਿਹੀ ਇੱਜ਼ਤ ਦੀ ਲੋੜ ਹੁੰਦੀ ਹੈ। ਜੇ ਕਿਤੇ ਇੱਕ ਔਰਤ ਨੂੰ ਉਹ ਥੋੜ੍ਹੀ ਜਿਹੀ ਇੱਜ਼ਤ ਮਿਲ ਜਾਵੇ ਨਾ, ਉਹਦੇ ਅੱਗੇ ਮਹਿੰਗੀ ਚੀਜ਼ਾਂ, ਮਹਿੰਗੇ ਤੋਹਫੇ ਮਾਇਨੇ ਨਹੀਂ ਰੱਖਦੇ ਹੈਗੇ। ਆਹ ਮੇਰੀ ਆਪਣੀ ਜ਼ਿੰਦਗੀ ਦੀ ਆਪਣੀ ਬੀਤੀ ਹੋਈ ਗੱਲਾਂ ਹੈ ਜੋ ਮੈਂ ਤੁਹਾਡੇ ਨਾਲ ਅੱਜ ਸਾਂਝੀ ਕਰ ਰਹੀ ਹਾਂ। ਮੈਨੂੰ ਕਦੇ ਵੀ ਕਿਸੇ ਵੀ ਚੀਜ਼ ਦਾ, ਮਹਿੰਗੀ ਦਾ ਕਦੇ ਵੀ ਇੰਨਾ ਚਾਅ ਨਹੀਂ ਚੜ੍ਹਦਾ। ਮੈਂ ਤੇ ਇਹੋ ਜਿਹੀ ਹਾਂ, ਮੈਂ ਰੋਣ ਲੱਗ ਜਾਂਦੀ ਹਾਂ ਕਿ ਮੈਨੂੰ ਮਹਿੰਗੀ ਕੋਈ ਚੀਜ਼ ਨਾ ਦਿਓ, ਕੋਈ ਵੀ, ਮਤਲਬ ਕੋਈ ਵੀ ਚੀਜ਼ ਨਹੀਂ ਚਾਹੀਦੀ, ਚਾਹੇ ਉਹ ਕੱਪੜੇ ਹੈ, ਚਾਹੇ ਕੋਈ ਜੁੱਤੀ ਹੈ ਜਾਂ ਫਿਰ ਕੋਈ ਸੋਨਾ ਝੋਨਾ ਹੈ। ਨਹੀਂ, ਮੈਂ ਤੇ ਐਂ ਕਹਿ ਦਿੰਦੀ ਹਾਂ ਕਿ ਆਹ ਪੈਸੇ ਨਾ ਮੇਰੇ ਥੋੜ੍ਹੇ ਜਿਹੇ ਇਕੱਠੇ ਕਰਕੇ ਰੱਖੋ ਕਿ ਮੇਰੇ ਬੱਚਿਆਂ ਨੂੰ ਲੋੜ ਪੈਣੀ ਹੈ, ਮੈਂ ਪੈਸੇ ਆਪਣੇ ਬੱਚਿਆਂ ਤੇ ਲਾਣਾ ਚਾਹੁੰਦੀ ਹਾਂ। ਫਿਰ ਮੇਰੇ ਘਰ ਵਾਲੇ ਦੀ ਆਦਤ ਹੈਗੀ ਆ, ਉਹ ਮੈਨੂੰ ਇੱਕ ਹੀ ਗੱਲ ਕਹੂਗਾ, ਰਜਿੰਦਰ, ਜਦ ਬੱਚਿਆਂ ਦਾ ਟਾਈਮ ਆਊਗਾ ਨਾ, ਦੇਖੀ ਜਾਊਗੀ। ਅੱਜ ਦੇ ਸਮੇਂ ਦੇ ਵਿੱਚ, ਅੱਜ ਦੀ ਘੜੀ ਦੇ ਵਿੱਚ ਆਪਾਂ ਇੱਕ ਦੂਸਰੇ ਦੇ ਨਾਲ ਹੈ, ਸਾਨੂੰ ਵੀ ਜੀਣਾ ਆ, ਇੱਕ ਦੂਸਰੇ ਦੇ ਨਾਲ ਹੀ ਤੇ ਜੀਣਾ ਹੈ। ਆਹ ਪਲ ਸਾਨੂੰ ਦੁਬਾਰੇ ਨਹੀਂ ਮਿਲਣੇ।
ਤੇ ਉੱਥੇ ਮੇਰੀ ਅੰਤਰ ਆਤਮਾ ਨੂੰ ਇੰਨਾ ਕੁ ਸਕੂਨ ਮਿਲਦਾ ਹੈ ਨਾ, ਇੰਨੀ ਕੁ ਖੁਸ਼ੀ ਮਿਲਦੀ ਹੈ, ਇੰਨਾ ਕੁ ਚਾਅ ਚੜ੍ਹਦਾ ਹੈ ਕਿ ਮੈਂ ਜੇ ਕਿਤੇ ਗਰੀਬ ਘਰ ਦੇ ਵਿੱਚ ਪੈਦਾ ਤੇ ਹੋਈ ਹਾਂ, ਪਰ ਮੈਂ ਇੱਕ ਅਮੀਰ ਆਦਮੀ ਦੀ ਤੀਵੀਂ ਬਣ ਕੇ, ਇੱਕ ਘਰ ਵਾਲੀ ਬਣ ਕੇ, ਪਤਨੀ ਬਣ ਕੇ ਇਸ ਧਰਤੀ ਤੇ ਆਪਣੇ ਘਰ ਦੇ ਵਿੱਚ ਰਾਜਿਆਂ ਵਾਲੀ ਜ਼ਿੰਦਗੀ ਜੀ ਰਹੀ ਹਾਂ। ਮੈਨੂੰ ਕਦੇ ਵੀ ਕਿਸੇ ਚੀਜ਼ ਦੀ, ਕਿਸੇ ਦੇ ਕੋਲ ਤੇ ਦੇਖ ਕੇ ਕਦੇ ਰੀਸ ਨਹੀਂ ਆਉਂਦੀ ਕਿ ਫਲਾਣੇ ਨੇ ਕੋਈ ਬਹੁਤ ਮਹਿੰਗੀ ਚੀਜ਼ ਲਈ ਹੋਈ ਆ, ਮੈਂ ਵੀ ਲੈ ਲਵਾਂ। ਨਹੀਂ, ਮੈਨੂੰ ਦੇਖ ਕੇ ਇੰਨਾ ਕੁ ਸਬਰ ਜ਼ਰੂਰ ਹੁੰਦਾ ਹੈ ਕਿ ਨਹੀਂ, ਜਦ ਮੈਨੂੰ ਲੋੜ ਹੀ ਨਹੀਂ ਇਹਨਾਂ ਚੀਜ਼ਾਂ ਦੀ, ਤੇ ਮੈਨੂੰ ਕਦੇ ਵੀ ਉਸ ਚੀਜ਼ ਦਾ ਦੁੱਖ ਜਾਂ ਪਛਤਾਵਾ ਨਹੀਂ ਹੁੰਦਾ, ਕਿਉਂਕਿ ਮੈਨੂੰ ਜਿਹੜੇ ਚੀਜ਼ ਦੀ ਇਸ ਧਰਤੀ ਦੇ ਉੱਪਰ ਲੋੜ ਹੈ ਨਾ, ਪਰਮਾਤਮਾ ਨੇ ਮੈਨੂੰ, ਵਾਹਿਗੁਰੂ ਨੂੰ ਉੱਪਰ ਦੇ ਹੀ ਸਾਨੂੰ ਦੋਨਾਂ ਨੂੰ ਇੱਕ ਦੂਸਰੇ ਦੇ ਨਾਲ ਜੋੜ ਕੇ ਭੇਜਿਆ ਹੈ। ਉਸੀ ਰਿਸ਼ਤੇ ਦੇ ਨਾਲ ਇਸ ਧਰਤੀ ਦੇ ਉੱਪਰ ਮੇਰਾ ਆਖਰੀ ਸਾਹ ਹੋਣਾ ਚਾਹੀਦਾ ਹੈ। ਆਖਰੀ ਸਾਹ ਵੀ ਇਸ ਤਰ੍ਹਾਂ ਹੋਵੇ, ਇੱਕ ਦੂਸਰੇ ਦੀ ਸਾਂਝ ਤੱਕ ਨਿਕਲੇ, ਇੱਕ ਦੂਸਰੇ ਦੇ ਸਾਥ ਤੱਕ ਨਿਕਲੇ। ਤੇ ਆਪਾਂ ਤੇ ਆਹੀ ਉਮੀਦ ਕਰਦੇ ਹਾਂ ਕਿ ਮੇਰਾ ਜੋ ਆਖਰੀ ਸਾਹ ਹੈ ਨਾ, ਮੈਂ ਪਹਿਲਾਂ ਮਰਾਂ, ਮੇਰਾ ਘਰ ਵਾਲਾ ਇਸ ਧਰਤੀ ਤੇ ਮੇਰੇ ਬਾਅਦ ਤੱਕ ਜੀਏ, ਮੇਰੇ ਤੇ ਬਾਅਦ ਤੱਕ ਰਹੇ, ਉਹ ਬੱਚਿਆਂ ਨੂੰ ਦੇਖੇ। ਜਾਵਾਂ ਤੇ ਇਸ ਧਰਤੀ ਪਤੇ ਮੈਂ ਉਹਨਾਂ ਦੀ ਪਹਿਲਾਂ ਮੈਂ ਜਾਵਾਂ, ਮੈਂ ਉਹਨਾਂ ਦੀ ਸੁਹਾਗਣ ਬਣ ਕੇ ਉਹਨਾਂ ਦੇ ਮੂਹਰੇ ਜਾਵਾਂ। ਮੈਨੂੰ ਇਸ ਚੀਜ਼ ਦਾ ਖੁਸ਼ੀ ਹੋਊਗੀ, ਚਾਅ ਚੜ੍ਹਦਾ ਹੈ ਉਸ ਚੀਜ਼ ਦਾ, ਕਿਉਂਕਿ ਜਦ ਆਪਾਂ ਆਪਣੇ ਆਦਮੀ ਔਰ ਔਰਤ ਇੱਕ ਰਿਸ਼ਤੇ ਦੇ ਵਿੱਚ ਖੁਸ਼ ਹੁੰਦੇ ਆ ਨਾ, ਉਹਨਾਂ ਨੂੰ ਐਂ ਲੱਗਦਾ ਹੁੰਦਾ ਸਾਰੀ ਦੁਨੀਆ ਇੱਕ ਪਾਸੇ, ਆਪਾਂ ਦੋਨੇ ਇੱਕ ਪਾਸੇ। ਜੇ ਸਾਨੂੰ ਕਿਤੇ ਰੱਬ ਵੀ ਕਹੇ ਨਾ ਵੀ ਤੁਸੀਂ ਅਲੱਗ ਹੋ ਜਾਓ ਜਾਂ ਤੁਹਾਡੇ ਬਾਰੇ ਫਲਾਣੇ ਨੇ ਕੋਈ ਗੱਲ ਕਹੀ ਹੈ, ਅਸੀਂ ਉਹ ਵੀ ਨਹੀਂ ਮੰਨਦੇ ਹੁੰਦੇ। ਸਾਡੇ ਵਿੱਚ ਦੋਨਾਂ ਦੇ ਵਿੱਚ ਇੰਨੀ ਕੁ ਸਮਝ ਹੈਗੀ ਹੈ, ਇੱਕ ਦੂਸਰੇ ਨੂੰ ਆਪਾਂ ਆਪਣੀ ਕੋਈ ਵੀ ਗੱਲ ਕਹਿਣੀ ਹੁੰਦੀ ਹੈ ਨਾ, ਬਹੁਤ ਸੌਖੇ ਜਿਹੇ ਤਰੀਕੇ ਨਾਲ ਕਹਿ ਦਿੰਦੇ ਆ। ਕਦੇ ਲੜਦੇ ਨਹੀਂ, ਕਦੇ ਝਗੜਦੇ ਨਹੀਂ। ਹਾਂ, ਛੋਟੀ ਛੋਟੀ ਗੱਲਾਂ ਤੇ, ਛੋਟੀ ਛੋਟੀ ਗੱਲਾਂ ਤੇ, ਬਿਲਕੁਲ ਛੋਟੀ ਛੋਟੀਆਂ ਤੇ ਇੱਕ ਦੂਸਰੇ ਨੂੰ ਤਾਨੇ ਜਿਹੇ ਜ਼ਰੂਰ ਮਾਰ ਦਿੰਦੇ ਆ, ਪਰ ਕਦੇ ਵੀ ਮੇਰੀ ਇੰਨੀ ਦੇਰ ਤੱਕ 23 ਸਾਲਾਂ ਦਾ ਸਫ਼ਰ ਰਿਹਾ, ਮੈਂ ਕਦੇ ਨਹੀਂ ਲੜੀ, ਕਦੇ ਮੈਂ ਕੋਈ ਚੀਜ਼ ਦੀ ਡਿਮਾਂਡ ਵੀ ਨਹੀਂ ਰੱਖੀ ਵੀ ਮੈਨੂੰ ਕੋਈ ਚੀਜ਼ ਚਾਹੀਦੀ ਹੈ। ਜੋ ਮਿਲ ਗਿਆ ਉਹ ਵੀ ਸਬਰ, ਜੋ ਨਹੀਂ ਮਿਲਿਆ ਉਹ ਉਸ ਤੋਂ ਵੱਧ ਸਬਰ। ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਹਰ ਇੱਕ ਚੀਜ਼ ਦਾ ਪਰਮਾਤਮਾ ਨੇ, ਉਸ ਵਾਹਿਗੁਰੂ ਨੇ ਇੱਕ ਟਾਈਮ ਰੱਖਿਆ ਹੋਇਆ ਹੈ, ਉਹ ਸਾਨੂੰ ਉਸ ਸਮੇਂ ਆਪਣੇ ਆਪ ਹੀ ਮਿਲ ਜਾਣੀ ਹੁੰਦੀ ਹੈ। ਤੇ ਜੋ ਚੀਜ਼ਾਂ ਸਾਡੇ ਕੋਲ ਹੈਗੀਆਂ, ਉਹਨਾਂ ਚੀਜ਼ਾਂ ਨਾਲ ਸਬਰ ਕਰਕੇ ਜੀਉਂਗੇ ਤੇ ਜ਼ਿਆਦਾ ਵਧੀਆ ਰਹੋਗੇ, ਜ਼ਿਆਦਾ ਸੌਖੇ ਰਹੋਗੇ ਇਸ ਧਰਤੀ 'ਤੇ। ਤੇ ਜੋ ਚੀਜ਼ਾਂ ਤੁਹਾਡੇ ਕੋਲ ਹੈ ਨਹੀਂ ਜਾਂ ਮੇਰੇ ਕੋਲ ਹੈ ਨਹੀਂ, ਉਹਨਾਂ ਚੀਜ਼ਾਂ ਦੇ ਪਿੱਛੇ ਦੌੜ ਕੇ ਆਪਾਂ ਆਪਣਾ ਅੱਜ ਦੇ ਜੋ ਪਲ ਹੈ, ਅੱਜ ਦਾ ਜੋ ਦਿਨ ਹੈ, ਅੱਜ ਦਾ ਜੋ ਸਮਾਂ ਹੈ, ਆਹ ਵੀ ਖਤਮ ਕਰ ਦਿੰਦੇ ਹਾਂ। ਤੇ ਮੇਰੇ ਹਿਸਾਬ ਨਾਲ ਤੇ ਮੈਨੂੰ ਮੇਰੀ ਜ਼ਿੰਦਗੀ ਦੇ ਵਿੱਚ ਮੇਰਾ ਪਰਿਵਾਰ, ਸਭ ਤੋਂ ਪਹਿਲਾਂ ਮੇਰਾ ਘਰ ਵਾਲਾ, ਇਹਨਾਂ ਚੀਜ਼ਾਂ ਦੀ ਲੋੜ ਹੈ। ਬਾਕੀ ਜਿਹੜੀ ਜ਼ਰੂਰਤ ਦੀ ਚੀਜ਼ਾਂ ਹੈ ਨਾ, ਉਹ ਤੇ ਸਭ ਨੂੰ ਸਭ ਕੁਛ ਮਿਲਦਾ ਹੀ ਹੁੰਦਾ ਹੈ, ਬਸ ਇੱਕ ਸਬਰ ਦੀ ਕਮੀ ਹੁੰਦੀ ਹੈ। ਸਬਰ ਹੋਣਾ ਬਹੁਤ ਜ਼ਰੂਰੀ ਹੈ। ਹਾਂ, ਕਈ ਕੁ ਵਾਰ ਕੁਛ ਕੁ ਘਰਾਂ ਦੇ ਵਿੱਚ ਕੁਛ ਕੁ ਚੀਜ਼ਾਂ ਥੋੜ੍ਹਾ ਟਾਈਮ ਲੱਗਦਾ ਆ ਲੈ ਕੇ ਆਣੇ ਨੂੰ, ਜਾਂ ਫਿਰ ਦੇਰ ਸਵੇਰ ਮਿਲ ਏ ਜਾਂਦੇ ਹੈ, ਪਰ ਆਪਣਾ ਸਬਰ ਹੈ ਨਾ ਜੋ, ਸਬਰ ਬਣਾ ਕੇ ਰੱਖੋ, ਸਬਰ ਕਰਨਾ ਸਿੱਖੋ। ਜ਼ਿੰਦਗੀ ਬਹੁਤ ਸੋਹਣੀ ਹੈ, ਬਹੁਤ ਸੋਹਣੇ ਤਰੀਕੇ ਨਾਲ ਇਹਨੂੰ ਜੀਉਂਗੇ ਤੇ ਬਹੁਤ ਹੀ ਵਧੀਆ। ਮੈਂ ਤੇ ਐਂ ਕਹਿੰਦੀ ਹਾਂ ਕਿ ਸਭ ਕੁਛ ਇਸ ਦੁਨੀਆ ਦੇ ਵਿੱਚ ਮਿਲ ਸਕਦਾ ਹੈ, ਪਰ ਆਪਣੇ ਪਰਿਵਾਰ ਵਰਗਾ ਜਾਂ ਆਪਣੇ ਘਰ ਵਾਲੇ ਵਰਗਾ ਜਾਂ ਫਿਰ ਆਪਣੇ ਬੱਚਿਆਂ ਵਰਗਾ ਇਸ ਦੁਨੀਆ 'ਤੇ ਆਪਾਂ ਨੂੰ ਦੁਬਾਰੇ ਕਦੀ ਨਾ ਕੋਈ ਚਾਹੀਦਾ ਆ, ਨਾ ਕੋਈ ਲੈਣਾ ਆ, ਨਾ ਕਦੀ ਕਿਸੇ ਬਾਰੇ ਸੋਚੋ। ਜੇ ਚਾਹੀਦਾ ਹੈ ਤੇ ਆਪਣੇ ਘਰ ਦੇ ਵਿੱਚ ਸਬਰ, ਸੰਤੋਖ, ਸਕੂਨ ਆਹ ਮੰਗੋ। ਵਾਹਿਗੁਰੂ ਤੁਹਾਨੂੰ ਜੋ ਤੁਹਾਡੀ ਕਿਸਮਤ ਦੇ ਵਿੱਚ ਲਿਖਿਆ ਹੈ ਨਾ, ਤੁਹਾਡਾ ਇੱਕ ਟਾਈਮ ਆ ਉਹਦਾ ਪਰਮਾਤਮਾ ਨੇ ਰੱਖਿਆ ਵਾ, ਮਿਲ ਏ ਜਾਣਾ। ਕਦੇ ਵੀ ਕਿਸੇ ਚੀਜ਼ ਦੇ ਪਿੱਛੇ ਨਾ ਨੱਠੋ, ਨਾ ਭੱਜੋ, ਨਾ ਕਿਸੇ ਚੀਜ਼ ਦੀ ਦੌੜ ਰੱਖੋ। ਜਿੰਨਾ ਕਿਸੇ ਚੀਜ਼ ਦੇ ਪਿੱਛੇ ਦੌੜੂਗੇ ਨਾ, ਵਕਤ ਸਮਾਂ ਬੀਤਦਾ ਜਾ ਰਿਹਾ ਹੈ। ਜਿਹੜੇ ਪਲ ਸਾਨੂੰ ਆਪਣੇ ਘਰਾਂ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਘਰ ਵਾਲਿਆਂ ਦੇ ਨਾਲ ਜੀਣੇ ਆ ਨਾ, ਆਹ ਦੁਬਾਰੇ ਨਹੀਂ ਮਿਲਣੇ। ਜ਼ਿੰਦਗੀ ਇੱਕ ਵਾਰ ਮਿਲੀ ਹੈ, ਇੱਕ ਵਾਰ ਚੰਗੀ ਤਰ੍ਹਾਂ ਰੱਜ ਕੇ ਜੀ ਲਓ। ਪਤਾ ਨਹੀਂ ਕਿਹੜੇ ਸਮੇਂ, ਕਿਹੜੇ ਵੇਲੇ ਇਸ ਧਰਤੀ ਦੇ ਉੱਪਰ ਕਿਹੜੇ ਇਨਸਾਨ ਨੇ ਪਿੱਛੇ ਰਹਿ ਜਾਣਾ, ਇੱਕ ਬੰਦੇ ਨੇ ਉਸ ਦੋਨਾਂ ਦੇ ਵਿੱਚ ਤੇ ਇਸ ਧਰਤੀ ਪਰ ਤੇ ਪਹਿਲਾਂ ਚਲੇ ਜਾਣਾ। ਦੇਖੋ, ਜੋ ਰਿਸ਼ਤੇ ਸਾਨੂੰ ਇਸ ਧਰਤੀ ਤੇ ਮਿਲੇ ਹੈ, ਉਹ ਇਸੀ ਧਰਤੀ ਤੇ ਖਤਮ ਵੀ ਹੋਣੇ ਹੈ। ਪਰ ਤੁਸੀਂ, ਮੈਂ ਉਹਨਾਂ ਰਿਸ਼ਤਿਆਂ ਨੂੰ ਜਦ ਤੱਕ ਹੈਗੇ ਆ, ਜਦ ਤੱਕ ਰੱਜ ਕੇ ਜੀਓ। ਜਦ ਪਰਮਾਤਮਾ ਨੇ ਇੱਕ ਬੰਦੇ ਨੂੰ ਜਾਂ ਇੱਕ ਜੀਅ ਨੂੰ ਉਸ ਧਰਤੀ ਤੇ ਆਪਣੇ ਕੋਲ ਬੁਲਾਣਾ ਹੈ, ਆਪਣੇ ਕੋਲ ਲੈ ਕੇ ਜਾਣਾ ਹੈ, ਤੇ ਉਹਦੇ ਵਾਸਤੇ ਵੀ ਆਪਣੇ ਆਪ ਨੂੰ ਪਹਿਲਾਂ ਪੱਕਾ ਕਰਕੇ ਰੱਖੋ ਕਿ ਇੱਕ ਇਨਸਾਨ ਨੇ ਉਸ ਰਿਸ਼ਤੇ ਦੇ ਵਿੱਚ ਤੇ ਪਹਿਲਾਂ ਇਸ ਧਰਤੀ ਪਰ ਤੇ ਚਲੇ ਜਾਣਾ। ਉਸ ਸਮੇਂ ਵਾਸਤੇ ਆਪਣੇ ਆਪ ਨੂੰ ਪੱਕਾ ਕਰੋ, ਸਮਝਾਓ ਕਿ ਕਦੇ ਵੀ ਕਿਸੇ ਨੂੰ ਵੀ ਕੁਛ ਵੀ ਹੋ ਸਕਦਾ ਹੈ। ਪਰ ਵਾਹਿਗੁਰੂ, ਮੈਂ ਤੇ ਐਂ ਕਹਿੰਦੀ ਹਾਂ ਕਿ ਇਸ ਧਰਤੀ ਤੇ ਅਸੀਂ ਜਿੰਨੇ ਕੁ ਵੀ ਪਲ ਜੀਏ, ਬਹੁਤ ਖੁਸ਼ੀ ਨਾਲ ਜੀਂਦੇ ਰਹੀਏ, ਅੱਗੇ ਵੀ ਸਦਾ ਖੁਸ਼ ਰਹੀਏ। ਇਸ ਰਿਸ਼ਤੇ ਨੂੰ, ਮੇਰੇ ਨੂੰ ਵੀ, ਤੁਹਾਡੇ ਨੂੰ ਵੀ, ਮੇਰੀ ਭੈਣਾਂ ਹੈ ਜੋ, ਉਹਨਾਂ ਨੂੰ ਵੀ ਪਰਮਾਤਮਾ ਉਸੀ ਲੜੀ ਦੇ ਵਿੱਚ, ਉਸੀ ਧਾਗੇ ਦੇ ਵਿੱਚ, ਉਸੀ ਪਰਿਵਾਰ ਦੇ ਵਿੱਚ ਪਰੋ ਕੇ ਰੱਖੇ। ਤੇ ਬਹੁਤ ਸੋਹਣਾ ਆ ਇਸ ਧਰਤੀ ਤੇ ਜੀਣਾ, ਬਹੁਤ ਸੌਖਾ ਆ, ਬਹੁਤ ਸੌਖੇ ਜਿਹੇ ਤਰੀਕੇ ਨਾਲ ਜੀਆ ਜਾ ਸਕਦਾ ਹੈ। ਬਾਕੀ ਆਣੇ ਵਾਲੇ ਦਿਨਾਂ ਦੇ ਵਿੱਚ, ਆਣੇ ਵਾਲੇ ਟਾਈਮ ਦੇ ਵਿੱਚ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਨਾਲ ਗੱਲਬਾਤ ਕਰੂੰਗੀ। ਤੇ ਜਿਹੜੀ ਮੈਂ ਆਖਰੀ ਗੱਲ ਵੀ ਮੇਰੀ ਆਹੀ ਹੈ ਕਿ ਦੇਖੋ, ਜਿਹੜਾ ਰਿਸ਼ਤਾ ਇਸ ਧਰਤੀ ਤੇ ਬਣਿਆ, ਉਹਨੇ ਮਿਟਣਾ ਜ਼ਰੂਰ ਹੈ। ਆਪਣੇ ਆਪ ਨੂੰ ਪੱਕਾ ਕਰਕੇ ਰੱਖੋ, ਆਪਣੇ ਆਪ ਨੂੰ ਕਾਇਮ ਕਰਕੇ ਰੱਖੋ। ਜੇ ਮਿਲਿਆ ਇਸ ਧਰਤੀ ਤੇ, ਖਤਮ ਵੀ ਇਸੀ ਧਰਤੀ ਤੇ ਹੋਣਾ। ਹਾਂ, ਇੱਕ ਗੱਲ ਹੋਰ ਹੈ ਕਿ ਵਾਹਿਗੁਰੂ ਇਸ ਧਰਤੀ ਦੇ ਉੱਪਰ ਸਭ ਨੂੰ ਸੋਹਣੀ ਲੰਬੀ ਉਮਰ ਦੇ ਕੇ ਧਰਤੀ ਤੇ ਤਾਰੇ, ਕਿ ਸਭ ਇਸ ਧਰਤੀ ਪਰ ਤੇ ਰੱਜ ਕੇ ਜੀ ਕੇ ਜਾਵੇਂ, ਰੱਜ ਕੇ ਇਸ ਧਰਤੀ ਤੇ ਐਸ਼ ਕरें, ਮੌਜ ਕरें, ਮਸਤੀ ਕरें, ਜ਼ਿੰਦਗੀ ਨੂੰ ਜੀਏ, ਜ਼ਿੰਦਗੀ ਨੂੰ ਮਾਣੇ, ਹਰ ਇੱਕ ਪਲ ਜੀਓ। ਪਤਾ ਨਹੀਂ ਕਿਹੜੀ ਗੱਲ, ਕਿਹੜੀ ਬਾਤ, ਕਿਹੜੀ ਰਾਤ, ਕਿਹੜੀ ਮੁਲਾਕਾਤ, ਕਿਹੜੀ ਕਿਸ ਸਮੇਂ ਆਖਰੀ ਹੋ ਜਾਵੇ। ਇਸ ਕਰਕੇ ਜ਼ਿੰਦਗੀ ਨੂੰ ਜੀਓ, ਜ਼ਿੰਦਗੀ ਜੀਣ ਆਏ ਹਾਂ। ਬਹੁਤੀ ਗੱਲਾਂ 'ਚ ਪੈ ਕੇ ਆਪਾਂ ਆਪਣੇ ਆਪ ਨੂੰ ਵਜ਼ਨ ਦੇ ਵਿੱਚ ਦਾਬ ਕੇ ਰੱਖਦੇ ਹਾਂ, ਦਬਾ ਕੇ ਰੱਖਦੇ ਹਾਂ। ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਬਸ ਜਿਹੜੇ ਕੰਮ ਜਿਸ ਟਾਈਮ ਸਾਨੂੰ ਆਪਣੇ ਘਰਾਂ ਦੇ ਵਿੱਚ ਕਰਨੇ ਆ, ਕਰਦੇ ਰਹੋ, ਫਰਜ਼ ਨਿਭਾਓ, ਬਾਕੀ ਸਭ ਕੁਛ ਵਾਹਿਗੁਰੂ ਦੇ ਹੱਥ। ਸਤਿ ਸ਼੍ਰੀ ਅਕਾਲ ਜੀ।